ਪੰਜਾਬ ਦੇ ਵਿੱਚ ਵਿਕਾਸ ਦੇ ਨਾਂ ਤੇ ਸਾਲਾਂ ਤੋਂ ਖੜੇ ਦਰਖਤ ਜੇਸੀਬੀ ਮਸ਼ੀਨਾਂ ਦੇ ਨਾਲ ਪੁੱਟਣ ਦੀ ਪ੍ਰਕਿਰਿਆ ਦੌਰਾਨ ਵਰਤੀ ਜਾ ਰਹੀ ਅਣਗਹਿਲੀ ਕਾਰਨ ਤਹਿਸੀਲ ਨਿਹਾਲ ਸਿੰਘ ਵਾਲਾ ਦੇ ਪਿੰਡ ਪੱਤੋ ਹੀਰਾ ਸਿੰਘ ਵਿਖੇ ਗੁਰਵਿੰਦਰ ਸਿੰਘ ਨਾਮਕ ਨੌਜਵਾਨ ਦੀ ਜਾਨ ਜਾਂਦੀ ਜਾਂਦੀ ਬਚੀ ਹੈ ਅਤੇ ਉਕਤ ਨੌਜਵਾਨ ਉੱਪਰ ਦਰਖਤ ਡਿੱਗਣ ਕਾਰਨ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸਨੇ ਠੇਕੇਦਾਰ ਅਤੇ ਜੇਸੀਬੀ ਡਰਾਈਵਰ ਦੇ ਖਿਲਾਫ ਪਰਚਾ ਦਰਜ ਕਰਵਾ ਦਿੱਤਾ ਹੈ। ਜ਼ਿਕਰਯੋਗ ਹੈ ਕਿ ਪੱਤੋ ਹੀਰਾ ਸਿੰਘ ਦੇ ਆਸ-ਪਾਸ ਦਰਖਤ ਪੁੱਟਣ ਲਈ ਜੇਸੀਬੀ ਮਸ਼ੀਨਾਂ ਚੱਲਣ ਦੌਰਾਨ ਨਾ ਤਾਂ ਸੜਕ ਤੇ ਕੋਈ ਸਾਈਨ ਬੋਰਡ ਲਗਾਇਆ ਗਿਆ ਹੈ ਅਤੇ ਨਾ ਹੀ ਆਪਣੇ ਸਕੂਟਰ, ਮੋਟਰਸਾਈਕਲ, ਕਾਰਾਂ ਤੇ ਲੰਘਣ ਵਾਲੇ ਰਾਹਗੀਰਾਂ ਦੀ ਸੁਰੱਖਿਆ ਦਾ ਕੋਈ ਧਿਆਨ ਰੱਖਿਆ ਜਾ ਰਿਹਾ ਹੈ। ਉਕਤ ਘਟਨਾ ਵਾਪਰਨ ਤੋਂ ਬਾਅਦ ਖਬਰ ਬਣਨ ਤੱਕ ਵੀ ਠੇਕੇਦਾਰ ਵੱਲੋਂ ਵਰਤੀ ਜਾਣ ਵਾਲੀ ਅਣਗਹਿਲੀ ਦੇ ਵਿੱਚ ਕੋਈ ਕਮੀ ਨਹੀਂ ਆਈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜ਼ਖਮੀ ਨੌਜਵਾਨ ਗੁਰਵਿੰਦਰ ਸਿੰਘ ਨੇ ਇਨਸਾਫ ਦੀ ਮੰਗ ਕੀਤੀ ਹੈ। ਉਕਤ ਮਾਮਲੇ ਸੰਬੰਧੀ ਜਦੋਂ ਸੰਬੰਧਿਤ ਠੇਕੇਦਾਰ ਦਾ ਪੱਖ ਜਾਣਨ ਲਈ ਪੱਤਰਕਾਰਾਂ ਦੀ ਟੀਮ ਮੌਕੇ ਤੇ ਪਹੁੰਚੀ ਤਾਂ ਠੇਕੇਦਾਰ ਵੀ ਮੌਕੇ ਤੋਂ ਗਾਇਬ ਸੀ ਅਤੇ ਜੇਸੀਬੀ ਡਰਾਈਵਰ ਨੇ ਮੀਡੀਆ ਸਾਹਮਣੇ ਗੱਲਬਾਤ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਕਤ ਮਾਮਲੇ ਸੰਬੰਧੀ ਮਾਣਯੋਗ ਡਿਪਟੀ ਕਮਿਸ਼ਨਰ ਮੋਗਾ ਨੂੰ ਫੋਨ ਤੇ ਜਦੋਂ ਜਾਣੂ ਕਰਵਾਇਆ ਗਿਆ ਤਾਂ ਉਹਨਾਂ ਨੇ ਢੁਕਵੀਂ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਪੇਸ਼ ਹੈ ਕੈਮਰਾ ਪਰਸਨ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਇਸ ਵਕਤ ਪੱਤੋ ਹੀਰਾ ਸਿੰਘ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਪੱਤੋ ਹੀਰਾ ਸਿੰਘ ਦੇ ਆਸ-ਪਾਸ ਜਿਹੜਾ ਇਹ ਰੋਡ ਹੈ, ਜਵਾਹਰ ਸਿੰਘ ਵਾਲਾ ਤੋਂ ਸਲਾਬਤਪੁਰਾ ਹੁੰਦਾ ਹੋਇਆ ਰਾਮਪੁਰਾ ਫੂਲ ਬਠਿੰਡਾ ਨੂੰ ਜਾਣ ਵਾਲਾ ਰੋਡ ਹੈ। ਇਸ ਰੋਡ ਦੇ ਉੱਪਰ ਜਿਹੜਾ ਕੰਮ ਚੱਲ ਰਿਹਾ ਹੈ, ਦਰਖਤਾਂ ਦੀ ਪਟਾਈ ਦਾ ਕੰਮ ਚੱਲ ਰਿਹਾ ਹੈ ਔਰ ਇਹ ਜੇਸੀਬੀ ਲਗਾ ਕੇ ਇਹ ਪ੍ਰਾਈਵੇਟ ਕੰਟਰੈਕਟਰ ਨੂੰ ਜਿਹੜਾ ਠੇਕਾ ਦਿੱਤਾ ਗਿਆ ਹੈ, ਜਿਹੜਾ ਕਿ ਇਹ ਦਰਖਤ ਪੱਟਦਾ ਹੈ। ਪਰ ਮੈਂ ਅੱਜ ਜਿਹੜੀ ਸਾਡੀ ਗੱਲਬਾਤ ਕਰਨ ਦਾ ਮਕਸਦ ਹੋਰ ਹੈ, ਉਹ ਤੁਹਾਨੂੰ ਦੱਸਦੇ ਹਾਂ ਕਿ ਕਿੰਨੀ ਅਣਗਹਿਲੀ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਇੱਕ ਆਮ ਜਿਹੜੇ ਲੋਕਾਂ ਦੀ ਜ਼ਿੰਦਗੀ ਲਈ ਖਤਰਾ ਕਿੱਡਾ ਬਣ ਸਕਦਾ ਹੈ ਇਹ ਕੰਮ, ਉਹ ਤੁਹਾਨੂੰ ਦਿਖਾਉਣੇ ਆ। ਤਸਵੀਰਾਂ ਤੁਸੀਂ ਵਿੱਚ ਦੇਖ ਸਕਦੇ ਹੋ ਕਿ ਦਰਖਤ ਹੈ ਜਿਹੜਾ ਕਿਸ ਢੰਗ ਦੇ ਨਾਲ ਸਿੱਟਿਆ ਗਿਆ ਹੈ ਔਰ ਉਹ ਵੀ ਤੁਹਾਨੂੰ ਤਸਵੀਰ ਮੌਕੇ ਦੀ ਵੀ ਤੁਹਾਨੂੰ ਵਿੱਚ ਦਿਖਾਉਣੇ ਆ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਕਿ ਇਸ ਦਰਖਤ ਦਾ ਸਿੱਟਣ ਦੇ ਨਾਲ ਇੱਕ ਬੰਦੇ ਦੇ ਜਿਹੜਾ ਦੁਕਾਨ ਵੀ ਢਹਿ ਸਕਦੀ ਸੀ ਔਰ ਬੰਦੇ ਦਾ ਕਿੱਡਾ ਨੁਕਸਾਨ ਹੋ ਸਕਦਾ ਸੀ, ਉਹ ਆਪਾਂ ਗੱਲ ਕਰਦੇ ਆਂ। ਬਾਈ ਖੜਾ ਸਾਹਮਣੇ।
ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਿੰਦਰ ਸਿੰਘ ਹੈ।
ਗੁਰਿੰਦਰ ਸਿੰਘ, ਆ ਜਿਹੜਾ ਪੱਟੀ ਬੰਨੀ ਹੋਈ ਹੈ, ਇਹ ਕੀ ਹੋਇਆ ਤੁਹਾਡੇ?
ਤੇ ਸਰ ਆਪਣਾ ਮੈਂ ਐਮਐਲਸੀ ਕਟਾਈ ਆ ਇਹਨਾਂ ਤੇ, ਜੇਸੀਬੀ ਸੀਗੀ ਜੀ। ਮੈਂ ਆਪਣੇ ਘਰ ਤੋਂ ਰੋਟੀ ਖਾ ਕੇ ਜਦੋਂ ਆਇਆ, ਮੈਂ ਬਾਈਕ ਦਾ ਲਵਾਉਣ ਆਇਆ, ਬਾਈਕ ਦੇ ਪਿੱਛੇ ਇੱਕ ਆਪਣਾ ਮੁੱਠਾ ਜਾਂਦਾ ਪੈਰ ਰੱਖਣ ਵਾਲਾ।
ਆ ਜਿਹੜੀ ਬਾਈਕ ਦੀ ਮਕੈਨਿਕ ਦੀ ਦੁਕਾਨ ਹੈ, ਆ ਇਧਰੋਂ ਦਿਖਾ ਦਿਓ।
ਬਾਈਕ ਦੀ ਦੁਕਾਨ, ਮਕੈਨਿਕ ਦੀ ਦੁਕਾਨ ਹੈ ਜੀ।
ਸਾਹਮਣੇ ਦਰਖਤ ਜਿਹੜਾ ਸੀਗਾ ਤੇ ਇੱਧਰ ਬਾਈਕ ਹੈਗੀ ਹੈ।
ਹਾਂਜੀ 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 ਬਾਈਕ ਮੈਂ ਇੱਥੇ ਆਪਣਾ ਖੜੀ ਕੀਤੀ। ਮੈਂ ਉਹਨਾਂ ਤੋਂ ਆਪਣਾ ਇੱਥੇ ਮੁੰਡਾ ਲੱਗਿਆ ਹੋਇਆ ਹੈ, ਉਹਨਾਂ ਤੋਂ ਪੁੱਛਿਆ ਮੈਂ ਕਿਹਾ ਵੀ ਬਾਈਕ ਦਾ ਆਪਣਾ ਮੁੱਠਾ ਲਵਾਉਣਾ, ਉਹ ਕਹਿੰਦਾ ਜੀ ਮੈਂ ਲਾ ਦਿੰਨਾ। ਉਹ ਇੰਨੀ ਕੁ ਗੱਲ ਹੀ ਹੋਈ ਆ ਅਜੇ ਤੇ ਉਹਨਾਂ ਦਾ ਦਰਖਤ ਆ ਕੇ ਜਿਹੜਾ ਉਹਨਾਂ ਨੇ ਪੁੱਟ ਰਹੇ ਸੀਗੇ, ਉਹ ਤੁਸੀਂ ਦੇਖਿਆ ਹੀ ਹੋਇਆ ਹੈ ਵੀ ਉਹ ਇੱਥੇ ਆ ਕੇ ਮੇਰੇ ਉੱਪਰ ਡਿੱਗਿਆ ਏ, ਜਿਹਦੇ ਮੈਂ ਦਰਖਤ ਦੀ ਲਪੇਟ ਦੇ ਵਿੱਚ ਆਇਆ ਜੀ।
ਤੁਸੀਂ ਦਰਖਤ ਦੀ ਲਪੇਟ ਦੇ ਵਿੱਚ ਆਉਣ ਨਾਲ ਸੱਟ ਵੱਜੀ ਹੈ?
ਹਾਂਜੀ, ਆਹ ਕਾਫੀ ਝਰੀਟਾਂ ਵੱਜੀਆਂ ਜੀ।
ਜਦੋਂ ਦਰਖਤ, ਅੱਛਾ,
ਆਹ ਦੇਖੋ ਤੁਸੀਂ, ਆਹ ਵਾਲਾ ਜੀ ਮੇਰੇ ਢੂਈ ਤੇ ਵੱਜਿਆ, ਮੇਰੇ ਇੱਥੇ ਮੋਢੇ ਤੇ ਮੋੜ ਵੱਜਿਆ ਜੀ।
ਮੈਂ ਢੂਹੀ ਦਿਖਾ ਦੇ ਕਰੀ।
ਉਹਦਾ ਕਾਫੀ।
ਉਹਨਾਂ ਨੇ ਜਦੋਂ ਜੇਸੀਬੀ ਨਾਲ ਪੱਟ ਰਹੇ ਸੀਗੇ,
ਹਾਂਜੀ, ਜੇਸੀਬੀ ਨਾਲ ਪੱਟ ਰਹੇ ਸੀਗੇ। ਉਹਨਾਂ ਦੇ ਆਸੇ-ਪਾਸੇ ਇੱਥੇ ਕੋਈ ਵੀ ਆਪਣਾ ਲੋਕ ਨਹੀਂ ਖੜਾਏ ਹੋਏ ਸੀ ਉਹਨਾਂ ਕੋਲ, ਜਦ ਕਿ 4-5 ਮੁੰਡੇ ਸੀਗੇ, ਠੇਕੇਦਾਰ ਖੁਦ ਸੀਗਾ ਉਹ ਉਸ ਆਪਣਾ।
ਨਹੀਂ ਕੋਈ ਵਾਰਨਿੰਗ, ਕੋਈ ਚੇਤਾਵਨੀ ਤੁਹਾਨੂੰ ਐ ਦੱਸਿਆ ਨਹੀਂ? ਜਦੋਂ ਦਰਖਤ ਸਿੱਟਣ ਲੱਗੇ ਤੁਹਾਡਾ ਧਿਆਨ ਕਿੱਧਰ ਸੀ, ਤੁਸੀਂ ਕਿੱਧਰ ਦੇਖ ਰਹੇ?
ਨਹੀਂ, ਕੁਛ ਨਹੀਂ। ਮੈਂ ਆਪਣਾ ਬਾਈਕ ਤੋਂ ਬਸ ਉੱਥੋਂ ਆਇਆ ਜੀ, ਆਪਣੇ ਘਰ ਤੋਂ।
ਹਾਂ,
ਉੱਥੋਂ ਆ ਕੇ ਤੇ ਮੈਂ ਇੱਥੇ ਆ ਕੇ ਖੜਾ ਤੇ ਉਹਨਾਂ ਨੇ ਉੱਥੇ ਜੇਸੀਬੀ ਖੜੀ ਸੀਗੀ। ਜਦੋਂ ਖੜੀ ਸੀਗੀ ਜੇਸੀਬੀ, ਉਹਨਾਂ ਦਰਖਤ ਆਪਣਾ ਕਾਫੀ ਪੱਟਿਆ ਹੋਇਆ ਸੀਗਾ ਉਹਨਾਂ ਦਾ ਦਰਖਤ, ਤੇ ਇੱਥੇ ਆਸੇ-ਪਾਸੇ ਕੁਛ ਨਹੀਂ ਲਾਇਆ ਸੀਗਾ ਵੀ ਆਪਣਾ ਵੀ ਦਰਖਤ ਡਿੱਗਣ ਵਾਲਾ ਹੈ, ਤੁਸੀਂ ਸਾਈਡ ਤੇ ਰਹੋ ਜਾਂ ਮਤਲਬ ਇੱਥੋਂ ਦੀ ਨਾ ਲੰਘੋ। ਕੋਈ ਰਸਤਾ ਬੰਦ ਨਹੀਂ ਕੀਤਾ ਹੋਇਆ ਸੀਗਾ ਉਹਨਾਂ ਦਾ ਠੇਕੇਦਾਰ ਵਗੈਰਾ।
ਹਾਲਾਂਕਿ ਉਹਨਾਂ ਦਾ ਫਰਜ਼ ਬਣਦਾ ਸੀ ਵੀ ਪਤਾ ਹੈ ਕਿ ਦਰਖਤ ਹੈ ਜਿਹੜਾ ਬਿਲਕੁਲ ਹੁਣ ਡਿੱਗਣ ਵਾਲਾ ਹੈ ਤੇ ਲੋਕਾਂ ਨੂੰ ਵਾਰਨ ਕੀਤਾ ਜਾਣਾ ਚਾਹੀਦਾ ਸੀ।
ਹਾਂਜੀ, ਹਾਲਾਂਕਿ ਉਹਨਾਂ ਦਾ
ਜਾਗਰੂਕ ਨਹੀਂ ਕੀਤਾ ਸੀ ਕੁਛ, ਜਾਗਰੂਕ ਕੁਛ ਨਹੀਂ ਕੀਤਾ ਸੀ ਵੀਰੇ
ਹੈ ਜੀ,
ਕੁਛ ਨਹੀਂ ਜਾਗਰੂਕ
ਇਹਨਾਂ ਦਾ, ਕੁਛ ਨਹੀਂ
ਕੁਝ ਨਹੀਂ ਕੀਤਾ ਵਾ ਸੀ।
ਕੀਤਾ ਉਹਨਾਂ ਨੇ।
ਕੀਤਾ ਵਾ ਸੀਗਾ। ਆਹ ਹੁਣ ਤੁਸੀਂ
ਅੱਛਾ
ਉਹਨਾਂ ਦਾ ਜਿਹੜਾ ਆਪਣਾ ਠੇਕੇਦਾਰ,
ਗਾਹਾਂ ਤੋਂ ਲੈ ਕੇ ਜਵਾਹਰ ਸਿੰਘ ਵਾਲੇ ਤੋਂ ਲੈ ਕੇ ਜੀ ਸਲਾਦਪੁਰ ਤੱਕ ਦੇਖ ਲਓ, ਜੇ ਤੁਹਾਨੂੰ ਕਿਤੇ ਪਾਸੇ ਕੋਈ ਰੋਕਦਾ ਹੋਇਆ ਤੇ ਆ ਜਿਓ ਫਿਰ ਜੀ। ਕੋਈ ਹੁਣ ਵੀ ਮੂਹਰੇ
ਅੱਛਾ,
ਤੇ ਤੁਸੀਂ ਦੇਖਿਆ ਹੀ ਹੋਇਆ ਜੀ ਆਪਣਾ ਉਹਨਾਂ ਦਾ ਜਿਹੜੇ ਠੇਕੇਦਾਰ ਵਗੈਰਾ ਵੀ ਆ, ਜਿਹੜੇ ਜੇਸੀਬੀ ਨਾਲ ਪੱਟ ਰਿਹਾ ਸੀ ਉਹ ਤਾਂ ਪੱਟ ਹੀ ਰਿਹਾ ਸੀਗਾ, ਜਿਹੜੇ ਠੇਕੇਦਾਰ ਵਗੈਰਾ ਤੇ ਉਹਦੇ ਨਾਲ ਦੋ ਤਿੰਨ ਮੁਲਾਜ਼ਮ ਹੋਰ ਸੀ, ਉਹ ਦਰਖਤ ਦੀ ਪਰਲੀ ਸਾਈਡ ਖੜੇ ਸੀਗੇ।
ਦਰਖਤ ਪੱਟੀ ਜਾਂਦੇ ਜੀ, ਕੋਈ
ਹੂੰ
ਜਦੋਂ ਪੱਟਿਆ ਗਿਆ ਉਹ, ਜਦ ਕਿ ਜਦੋਂ ਡਿੱਗਿਆ ਮੇਰੇ ਉੱਪਰ, ਮੈਂ ਬਾਹਰ ਨਿਕਲ ਕੇ ਜਦੋਂ ਉਸ ਸਾਈਡ ਗਿਆ ਵੀ ਹੈ ਕੌਣ ਆ ਵੀ ਜਿਹਨੇ ਦਰਖਤ ਸਿੱਟਿਆ ਵੀ ਜੇਸੀਬੀ ਵਾਲਾ, ਉਹ ਜਿਹੜੇ ਚਾਰ ਪੰਜ ਸੀ ਉਹ ਉੱਥੇ ਹੀ ਖੜੇ ਰਹੇ। ਉਹਨਾਂ ਨੇ ਆ ਕੇ ਇਹ ਨਹੀਂ ਪੁੱਛਿਆ ਵੀ ਕਿਵੇਂ ਆ ਕਿਵੇਂ ਨਹੀਂ, ਕੁਛ ਨਹੀਂ ਪੁੱਛਿਆ ਵੀ ਬਸ ਉਹ ਡਿੱਗਿਆ।
ਵੀ ਹਾਂ,
ਜੇਸੀਬੀ ਮੈਂ ਤਾਰਨ ਦੀ ਕੋਸ਼ਿਸ਼ ਵੀ ਕੀਤੀ, ਉਹ ਉਤਰਿਆ ਤੇ ਨਾਲ ਹੀ ਆਪਣਾ ਮੈਨੂੰ ਦੇਖਿਆ, ਦੇਖ ਕੇ ਫਿਰ ਆਪਣਾ ਗੱਡੀ 'ਚ ਬੈਠਾ ਤੇ ਉਹ ਜੇਸੀਬੀ 'ਚ ਬੈਠਾ ਤੇ ਉਹਨੇ ਸਾਰਾ ਦਰਖਤ ਆ ਜਿਹੜਾ ਉਹ ਪਾਸੇ ਕਰਤਾ। ਜਦੋਂ ਨੂੰ ਅਸੀਂ ਆਪਣਾ ਥਾਣੇ ਫੋਨ ਕੀਤਾ।
ਤੁਹਾਡੇ ਕੋਲੇ ਫੋਟੋ ਹੈ ਜਦੋਂ ਦਰਖਤ ਡਿੱਗੇ ਦੀ?
ਹਾਂਜੀ, ਦਰਖਤ ਡਿੱਗੇ ਦੀ ਮੇਰੇ ਕੋਲ ਫੋਟੋ ਵਗੈਰਾ ਹੈਗੀ ਆ ਜੀ।
ਉਹ ਦੇ ਸਕਦੇ ਹੋ ਸਰ?
ਬਿਲਕੁਲ ਬਿਲਕੁਲ ਜੀ, ਆਜ ਮੈਂ ਮੌਕੇ ਤੇ ਪ੍ਰੋਵਾਈਡ ਕਰ ਦੂੰਗਾ।
ਅੱਛਾ, ਫਿਰ ਤੁਸੀਂ ਇਸ ਸੰਬੰਧੀ ਜਿਹੜੀ ਹੁਣ ਐਮਐਲਸੀ ਕਟਾਈ ਹੈ, ਕਿਹਦੇ ਖਿਲਾਫ ਕਟਾਈ ਹੈ ਜੀ?
ਹਾਂਜੀ, ਐਮਐਲਸੀ ਮੈਂ ਜਿਹੜੀ ਕਟਾਈ ਹੈਗੀ ਆ ਉਹ ਜੇਸੀਬੀ ਤੇ ਕਟਾਈ ਹੋਈ ਆ। ਜੇਸੀਬੀ ਦਾ ਨੰਬਰ ਮੈਂ ਨੋਟ ਕਰਵਾਇਆ। ਉੱਥੇ ਜਦੋਂ ਮੇਰੇ ਬਿਆਨ ਲਿੱਤੇ ਆ, ਰਿਸ਼ਪਾਲ ਸਿੰਘ ਐਸਆਈ ਆ, ਆਈਓ ਲਾਇਆ ਹੋਇਆ ਉਹਨਾਂ ਨੇ ਮੇਰੇ ਐਮਐਲਸੀ ਤੇ।
ਕਿਉਂਕਿ ਠੇਕੇਦਾਰ ਵੀ ਇਹਦੇ ਚ, ਠੇਕੇਦਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਬਿਲਕੁਲ ਬਿਲਕੁਲ ਜੀ, ਠੇਕੇਦਾਰ ਦੀ ਪੂਰੀ ਦੀ ਪੂਰੀ ਜ਼ਿੰਮੇਵਾਰ ਠੇਕੇਦਾਰ ਦੀ ਬਣਦੀ ਆ। ਉਹਨਾਂ ਨੂੰ ਚਾਹੀਦਾ ਵੀ ਆਪਣਾ ਇੱਥੇ ਆਸੇ-ਪਾਸੇ ਲਾਓ, ਇਹ ਦਰਖਤ ਕੁਛ ਤੇ ਵੀ ਡਿੱਗ ਸਕਦਾ ਜੀ। ਜਦ ਕਿ ਮੈਂ ਸਾਈਡ ਤੇ ਸੀ, ਜੇ ਬਾਈ ਚਾਂਸ ਕੋਈ ਆਪਣਾ ਰੋਡ ਤੋਂ ਜਾ ਰਿਹਾ, ਉਹ ਤਾਂ ਜਮਾਂ ਹੀ ਵਿਚਾਲੇ ਆ ਜਾਣਾ ਸੀਗਾ ਜੀ।
ਜੇਕਰ ਕੋਈ ਗੱਡੀ ਵੀ ਆ ਸਕਦੀ ਸੀ ਕੋਈ।
ਜੇ ਵੈਸੇ ਮੇਰੀ ਧੌਣ ਚ ਵੱਜ ਜਾਂਦੀ, ਮੇਰੀ ਡੈਥ ਹੋ ਜਾਂਦੀ ਤੇ ਮੇਰੇ ਕੌਣ ਜ਼ਿੰਮੇਵਾਰ ਸੀ?
ਦਰਖਤ ਦੀ ਫੋਟੋ ਭੇਜਾਂਗੇ, ਦਰਖਤ ਦੇਖ ਲਓ ਕਿੰਨਾ ਵੱਡਾ ਹੈਗਾ। ਉਹਨਾਂ ਨੇ ਛੋਟਾ ਨਹੀਂ ਕੀਤਾ, ਫਿਰ ਵੀ ਜੇ ਇੱਧਰ ਨੁਕਸਾਨ ਹੁੰਦਾ, ਉੱਧਰ ਨੁਕਸਾਨ ਹੁੰਦਾ।
ਉਹ ਕਹਿੰਦੇ
ਅੱਛਾ, ਇਹ ਦੁਕਾਨ ਵੱਲ ਵੀ ਇੱਥੇ ਕਿੱਥੋਂ ਤੱਕ ਆ ਗਿਆ ਸੀ ਦਰਖਤ ਸਹੀ?
ਆਪਣੇ ਬੈਠੇ ਆ ਮਿਸਤਰੀ ਜੀ, ਆਪਣੇ ਇੱਥੇ ਖੜੇ ਸੀ ਕੋਲ ਜੀ ਮੇਰੇ।
ਮਿਸਤਰੀ ਸਾਹਿਬ, ਆਇਓ ਮਾੜਾ ਜਿਹਾ। ਬਈ ਜਦੋਂ ਇਹ ਦਰਖਤ ਡਿੱਗਿਆ ਹੈ, ਤੁਹਾਨੂੰ ਪਹਿਲਾਂ ਕਿਸੇ ਨੇ ਇਹਨਾਂ ਨੇ ਆ ਕੇ ਵਾਰਨ ਨਹੀਂ ਕੀਤਾ ਵੀ ਅਸੀਂ ਦਰਖਤ ਸਿੱਟਣ ਲੱਗੇ ਹਾਂ?
ਹਾਂਜੀ। ਕਿਸੇ ਨੇ ਨਹੀਂ ਕਿਹਾ।
ਕਿੱਥੋਂ ਤੱਕ ਆ ਗਿਆ ਸੀ ਦਰਖਤ?
ਮੋਟਰਸਾਈਕਲ ਤੱਕ ਆ ਗਿਆ।
ਆ ਮੋਟਰਸਾਈਕਲਾਂ ਤੱਕ?
ਹਾਂਜੀ।
ਤੇ ਕੋਈ ਤੁਹਾਡੇ ਮੋਟਰਸਾਈਕਲਾਂ ਦਾ ਵੀ ਕੋਈ ਨੁਕਸਾਨ ਹੋਇਆ?
ਨਹੀਂ, ਸਾਡੇ ਵੱਜ ਗਏ ਜੀ, ਇਹਦੇ ਮੁੰਡੇ ਦੇ ਮੋਟਰਸਾਈਕਲ ਦਾ ਨੁਕਸਾਨ ਹੋਇਆ।
ਇਹਦੇ ਮੁੰਡੇ ਇੱਥੇ, ਉਹ ਵੀ ਇੱਥੇ ਹੀ ਖੜਾ ਸੀਗਾ?
ਇੱਥੇ ਕੰਮ ਕਰਾਉਣ ਦੀ ਖਾਤਰ ਖੜਾ ਸੀ।
ਮਤਲਬ ਤੁਹਾਡੇ ਮੋਟਰਸਾਈਕਲ ਵੀ ਆ ਸਕਦੇ ਸੀਗੇ ਮਾਰ ਚ?
ਹਾਂਜੀ।
ਬਹੁਤ ਵੱਡੀ ਅਣਗਹਿਲੀ ਹੈ ਤਾਂ।
ਹਾਂਜੀ ਹਾਂਜੀ ਹਾਂਜੀ।
ਸੋ ਅਣਗਹਿਲੀ ਤੁਸੀਂ ਦੇਖ ਸਕਦੇ ਹੋ ਵੀ ਕਿੱਡੀ ਵੱਡੀ ਅਣਗਹਿਲੀ ਹੈ ਕਿ ਇੱਕ ਬੰਦੇ ਦੇ ਜਿਹੜੀ ਸੱਟ ਵੀ ਲੱਗੀ ਹੈ। ਔਰ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਰ, ਇੱਕ ਤਾਂ ਆਪਣਾ ਉਹਨਾਂ ਨੂੰ ਇਹ ਪਤਾ ਲੱਗ ਗਿਆ ਸੀਗਾ ਵੀ ਪੁਲਿਸ ਦੇ ਧਿਆਨ 'ਚ ਸਾਰਾ ਕੇਸ ਆ ਗਿਆ। ਇੱਥੇ ਆਪਣੇ ਸਿਕੰਦਰ ਸਿੰਘ ਆਪਣੇ ਜਿਹੜੇ ਦੀਨਾ ਸਾਹਿਬ ਤੋਂ ਆਏ ਸੀਗੇ, ਹੈੱਡਕੁਆਟਰ ਤੋਂ ਆਏ ਸੀਗੇ, ਉਹ ਵੀ ਆਏ ਸੀਗੇ, ਪੁਲਿਸ ਦੇ ਧਿਆਨ 'ਚ ਆ ਗਿਆ। ਉਹਨਾਂ ਨੂੰ ਮੌਕੇ ਤੋਂ ਜੇਸੀਬੀ ਹਟਾਉਣ ਦਾ ਕੋਈ ਹੱਕ ਹੀ ਹੈ ਨਹੀਂਗਾ। ਉਹਨਾਂ ਨੇ ਜੇਸੀਬੀ ਆਪਣਾ ਲਗਾਤਾਰ ਦਰਖਤ ਹਜੇ ਵੀ ਪੱਟਦੇ ਜਾ ਰਹੇ ਆ। ਉਹਨਾਂ ਨੂੰ ਜਦ ਕਿ ਚਾਹੀਦਾ ਸੀਗਾ ਵੀ ਆਪਣੇ ਉਹ ਵੀ ਸਰਕਾਰ ਦੇ ਉਲੰਘਣਾ ਦੀ ਪਾਲਣਾ ਕਰਨ ਤੇ ਜੇਸੀਬੀ ਇੱਥੇ ਖੜੀ ਕਰਨੀ ਚਾਹੀਦੀ ਸੀ ਮੌਕੇ ਤੇ। ਤੇ ਥਾਣੇਦਾਰ ਨੂੰ ਵੀ ਚਾਹੀਦਾ ਸੀਗਾ ਵੀ ਉਹਨਾਂ ਨੂੰ ਜੇਸੀਬੀ ਨੂੰ ਲੈ ਕੇ ਵੀ ਆਪਣੇ ਥਾਣੇ ਦੇ ਵਿੱਚ ਰੱਖਿਆ ਜਾਵੇ, ਵੀ ਜਦ ਕਿ ਉਹ ਆਪਦੀ ਕੋਰਟ ਵਿੱਚੋਂ ਜ਼ਮਾਨਤ ਨਹੀਂ ਕਰਾ ਲੈਂਦੇ ਜੇਸੀਬੀ ਦੀ, ਉਹਨਾਂ ਟਾਈਮ ਆਪਣੇ ਥਾਣੇ ਰੱਖਣੀ।
ਹੁਣ ਇਹ ਪਰਚਾ ਕੱਟਿਆ ਗਿਆ ਹੈ?
ਬਿਲਕੁਲ, ਬਿਲਕੁਲ ਜੀ।
ਕਿਹੜੀ ਧਾਰਾ ਲਾਈ ਹੈ?
ਐਮਐਲਸੀ ਕਟਾਈ ਹੈ ਜੀ ਉਹਨਾਂ ਨੇ। ਫਿਲਹਾਲ ਉਹਨਾਂ ਨੇ 23-24 ਦਾ ਕਿਹਾ ਹੈ। ਤੇ ਐਕਸਰੇ ਵਗੈਰਾ ਜਦੋਂ ਓਪੀਨੀਅਨ ਵਗੈਰਾ ਜਦੋਂ ਉੱਥੇ ਜਾਊਗਾ, ਉਸ ਤੋਂ ਬਾਅਦ ਫਿਰ ਆਪਣਾ ਸ਼ਾਰਪ ਆ ਜੇ ਬਲੰਟ ਆ, ਉਹ ਉਸ ਤੋਂ ਬਾਅਦ ਤੈਅ ਹੋਊਗਾ ਜੀ।
23-24 ਦਾ। ਤੇ ਇਹ ਤੁਹਾਡੇ ਹੋਰ ਗੁੱਜੀ ਸੱਟ ਵੀ ਹੈਗੀ ਹੈ?
ਮੋਢੇ ਤੇ ਹੈ ਜੀ ਆਪਣਾ।
ਮੋਢੇ ਤੇ।
ਤੇ ਇਹਦਾ ਐਕਸਰੇ ਵਗੈਰਾ ਹੋਇਆ ਹੈ, ਉਹ ਹਲੇ ਮੈਂ ਦੇਖਿਆ ਨਹੀਂ ਹੈਗਾ ਤੇ ਉਹ ਓਪੀਨੀਅਨ ਡਾਕਟਰ ਸਾਹਿਬ ਭੇਜਣਗੇ ਉੱਥੇ ਤੇ ਫਿਰ।
ਸੋ ਤੁਸੀਂ ਦੇਖ ਸਕਦੇ ਹੋ ਦਰਸ਼ਕੋ ਕਿ ਇੱਕ ਬੰਦੇ ਦੀ ਜਾਨ ਜਾ ਸਕਦੀ ਸੀ, ਕਿਉਂਕਿ ਮੈਂ ਕਹਿੰਦਾ ਕਿ ਪ੍ਰਮਾਤਮਾ ਦੀ ਕਿਰਪਾ ਰਹੀ ਕਿ ਇਹ ਵੀਰ ਬਚ ਗਿਆ ਹੈ, ਕਿਉਂਕਿ ਜਿਸ ਢੰਗ ਦੇ ਨਾਲ ਦਰਖਤ ਇਹਨਾਂ ਦੇ ਉੱਪਰ ਡਿੱਗਿਆ ਸੀ। ਮੋਟਰਸਾਈਕਲ ਦਾ ਵੀ ਨੁਕਸਾਨ ਹੋਇਆ?
ਨਹੀਂ, ਮੋਟਰਸਾਈਕਲ ਫਿਲਹਾਲ ਬਚ ਗਿਆ ਜੀ, ਕਿਉਂਕਿ ਆਪਣਾ ਆਏ ਆ ਵੀ ਦਰਖਤ ਸਾਰਾ ਮੇਰੇ ਉੱਪਰ ਹੀ ਸੀ।
ਤੁਹਾਡੇ ਉੱਪਰ ਹੀ ਸੀਗਾ।
ਤੇ ਉਹ ਮੋਟਰਸਾਈਕਲ ਮੇਰੇ ਨੀਚੇ ਸੀਗਾ, ਉਸ ਹਿਸਾਬ ਨਾਲ ਬਚ ਗਿਆ ਜੀ। ਉਹ ਬਾਈਕ ਤੇ ਮੈਂ ਹਜੇ ਬੈਠਾ ਹੀ ਸੀਗਾ, ਉਤਰਨਾ ਸੀਗਾ ਬਾਈਕ ਤੋਂ, ਤੇ ਉਹ ਇੰਨੇ 'ਚ ਹੀ ਮੇਰਾ ਆਪਣਾ ਕੰਮ ਹੋਇਆ ਜੀ।
ਹਲੇ ਜੀ। ਸੋ ਇੱਥੇ ਇਹਨਾਂ ਦੀ ਜਗ੍ਹਾ ਕੋਈ ਵੀ ਗੱਡੀ ਵੀ ਹੋ ਸਕਦੀ ਸੀ, ਕੋਈ ਬੱਚੇ ਵੀ ਹੋ ਸਕਦੇ ਸੀ। ਸੋ ਇੰਨਾ ਵੱਡੀ ਅਣਗਹਿਲੀ ਦੇ ਨਾਲ ਕੰਮ ਕੀਤਾ ਜਾ ਰਿਹਾ। ਮੈਂ ਜਿਹੜਾ ਹਜੇ ਕੰਮ ਚੱਲ ਰਿਹਾ, ਪੱਤੋ ਹੀਰਾ ਸਿੰਘ ਤੋਂ ਖਾਈ ਰੋਡ ਦੇ ਉੱਪਰ ਕੰਮ ਚੱਲ ਰਿਹਾ, ਤੁਹਾਨੂੰ ਜਾ ਕੇ ਉੱਥੋਂ ਦੀਆਂ ਤਸਵੀਰਾਂ ਵੀ ਦਿਖਾਉਂਦੇ ਆ ਤੇ ਕੋਸ਼ਿਸ਼ ਕਰਦੇ ਆ ਜੇਸੀਬੀ ਤੇ ਠੇਕੇਦਾਰ ਦੇ ਨਾਲ ਗੱਲਬਾਤ ਕਰਨ ਨਾਲ।